ਪੂਰੀ ਦੁਨੀਆ ਦੇ ਵਿੱਚ ਵਾਤਾਵਰਣ ਦਿਵਸ ਮਨਾਇਆ ਜਾਣਾ ਹੈ, ਉਸ ਨੂੰ ਲੈ ਕੇ ਹਰ ਵਿਅਕਤੀ ਚਿੰਤਿਤ ਹੈ ਪੰਜਾਬ ਦਾ ਵੀ ਅਸੀਂ ਵਾਤਾਵਰਣ ਨੂੰ ਕਿਸ ਤਰ੍ਹਾਂ ਬਚਾ ਸਕਦੇ ਹਾਂ। ਪ੍ਰੋਫੈਸਰ ਮਨਜੀਤ ਸਿੰਘ ਜੀ ਹੈ। ਅਬ ਸਰ, ਅੱਜ ਜਿਹੜੇ ਚੱਲ ਰਿਹਾ ਇੱਥੇ ਸੈਮੀਨਾਰ, ਕਿਆ ਕਹਿਣਾ ਜਿਹੜੇ ਅੱਜ ਕੇ ਹਾਲਾਤ ਹੈ?
ਦੇਖੋ, ਹਾਲਾਤ ਬਿਨਾਂ ਵਾਤਾਵਰਨ ਤੋਂ ਤੇ ਬਚ ਨਹੀਂ ਸਕਦੇ। ਇਹ ਜੋ ਅੱਜ ਅਸੀਂ ਸਾਰੀ ਦੁਨੀਆ 'ਚ ਦੇਖ ਰਹੇ ਹਾਂ, ਅਮਰੀਕਾ ਤੋਂ ਲੈ ਕੇ ਭਾਰਤ ਵਿੱਚ ਵੀ। ਆ ਦੇਖੋ, ਜੂਨ ਦਾ ਮਹੀਨਾ ਹੈ, ਕੋਈ ਲੱਗ ਰਿਹਾ ਹੈ ਕਿ ਜੂਨ ਦਾ ਮਹੀਨਾ ਹਰ ਤੀਏ ਦਿਨ ਮੀਂਹ ਪੈ ਜਾਂਦਾ। ਇਹ ਜਿਹੜੀਆਂ ਤਬਦੀਲੀਆਂ ਆ ਰਹੀਆਂ ਆ ਧਰਤੀ ਦੇ ਉੱਤੇ, ਜੋ ਮਨੁੱਖੀ ਹਿਲਜੁਲ ਹੈ, ਉਹ ਇੰਨੇ ਵੱਡੇ ਪੱਧਰ ਤੇ, ਖਾਸ ਕਰਕੇ ਤੁਸੀਂ ਹਵਾ ਦਾ ਪੋਲਿਊਸ਼ਨ ਜਿਹਨੂੰ ਕਹਿੰਦੇ ਆ, ਔਰ ਦਰਖਤਾਂ ਦਾ ਕੱਟਣਾ, ਜੰਗਲਾਂ ਦਾ ਘੱਟ ਹੋਣਾ, ਇਹ ਸਾਰਾ ਮਿਲਾ ਕੇ ਜੋ ਧਰਤੀ ਦੇ ਉੱਤੇ ਕੋਹਰਾਮ ਮੱਚਿਆ ਹੋਇਆ, ਉਸ ਤੋਂ ਜੇ ਬਾਜ ਅਸੀਂ ਨਹੀਂ ਆਵਾਂਗੇ ਜਾਂ ਉਸ ਤੋਂ ਉੱਪਰ ਨਹੀਂ ਉੱਠਾਂਗੇ ਜਾਂ ਉਹਦੇ ਬਾਰੇ ਨਹੀਂ ਸੋਚਾਂਗੇ, ਜਿਹੜੇ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਵੀ ਸੋਚਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਜਾਣੀ ਪਾਣੀ ਦਾ, ਧਰਤੀ ਦਾ, ਹਵਾ ਦਾ ਕਿੱਥੇ ਜਾ ਕੇ ਆਪਾਂ ਕਿੱਡੇ ਵੱਡੇ ਪੱਧਰ ਤੇ ਜ਼ਿਕਰ ਕੀਤਾ ਕਿ ਇਹ ਸਾਡੀਆਂ ਸਨਮਾਨਿਤ ਚੀਜ਼ਾਂ ਹੋਣੀਆਂ ਚਾਹੀਦੀਆਂ, ਪੂਜਨੀਆਂ ਚੀਜ਼ਾਂ ਹੋਣੀਆਂ ਚਾਹੀਦੀਆਂ। ਉਹ ਆਪਾਂ ਛੱਡ ਗਏ। ਅਸੀਂ ਧਰਤੀ ਦੀ ਵੀ ਇਹੀ ਤੇ ਇਹੀ ਕਰਤੀ ਆ, ਅਸੀਂ ਪਾਣੀ ਦਾ ਵੀ ਕੋਈ ਹਾਲ ਨਹੀਂ ਛੱਡਿਆ, ਬੁੱਢੇ ਨਾਲੇ ਦਾ, ਦਰਿਆਵਾਂ ਦੇ ਪਾਣੀਆਂ ਦਾ, ਤੇ ਅਸੀਂ ਹਵਾ ਦਾ ਤੇ ਛੱਡਿਆ ਹੀ ਨਹੀਂ। ਹਰ ਕੋਈ ਕਹਿੰਦਾ ਮੇਰੇ ਕੋਲ ਦੋ ਗੱਡੀਆਂ ਜੇ ਨਹੀਂ ਹੈਗੀਆਂ ਤੇ ਮੈਂ ਜੀਂਦਾ ਨਹੀਂ। ਇਹ ਜਿਹੜਾ ਸਾਰਾ ਧਰਤੀ ਤੇ ਮੈਂ ਕੋਹਰਾਮ ਕਹਿਣਾ, ਉਸ ਨੂੰ ਜੇ ਅਸੀਂ ਅੱਜ ਬਿਲਕੁਲ ਰੋਕਦੇ ਨਹੀਂ, ਇੱਥੇ ਹੀ ਨਹੀਂ ਰੋਕਦੇ, ਤੇ ਅਸੀਂ ਇੱਕ ਬਹੁਤ ਤੇਜ਼ੀ ਨਾਲ ਆਤਮ ਹੱਤਿਆ ਵੱਲ, ਸਮਾਜਿਕ ਕਲੈਕਟਿਵ ਸਾਂਝੀ ਆਤਮ ਹੱਤਿਆ ਵੱਲ ਚੱਲ ਰਹੇ ਹੋਵਾਂਗੇ। ਇਸ ਨੂੰ ਸਾਨੂੰ ਸਮਝਣ ਦੀ ਲੋੜ ਹੈ ਤੇ ਉਸ ਉੱਤੇ ਤੇ ਹੋਰਨਾਂ ਗੱਲਾਂ ਉੱਤੇ ਕਿ ਸਾਡੀ ਰਾਜਨੀਤੀ ਕਿਹੋ ਜਿਹੀ ਹੈ, ਇਹਦੇ ਤੇ ਅੱਜ ਇੱਥੇ ਇੱਕ ਚਰਚਾ ਹੋ ਰਹੀ ਹੈ ਔਰ ਜਿਹੜੀ ਇੱਥੇ ਸਰਬੱਤ ਦੇ ਭਲੇ ਵੱਲੋਂ ਇੱਕ ਸੰਸਥਾ ਹੈ ਜਿਨ੍ਹਾਂ ਨੇ ਅੱਜ ਇਹ ਚਰਚਾ ਛੇੜੀ ਹੈ।
ਇਸ ਨੂੰ ਫਿਰ ਆਪਾਂ ਕਿਸ ਤਰ੍ਹਾਂ, ਮੰਨ ਲਓ ਅੱਜ ਕੀ ਜਿਹੜੀ ਪੀੜ੍ਹੀ ਹੈ, ਉਸ ਨੂੰ ਕਿਸ ਤਰ੍ਹਾਂ ਜੋੜਾਂਗੇ ਇਹਦੇ ਨਾਲ ਵੀ ਤਾਂ ਕਿ ਸਾਡਾ ਵਾਤਾਵਰਣ ਬਚ ਸਕੇ? ਰੁੱਖਾਂ ਨੂੰ ਤਾਂ ਸਾੜਿਆ ਜਾ ਰਿਹਾ ਅੱਗ ਲਾ ਲਾ ਕੇ ਔਰ ਗੱਡੀਆਂ ਲਗਾਤਾਰ ਵਧ ਰਹੀਆਂ।
ਦੇਖੋ, ਭਾਰਤ ਲਈ ਇਹ ਬਹੁਤ ਔਖਾ ਕੰਮ ਆ ਜੇ ਅਸੀਂ ਸੋਚ ਨਾ ਬਦਲੀ। ਮਨੁੱਖ ਨੂੰ ਗਾਂਧੀ ਜੀ ਨੇ ਕਿਹਾ ਸੀਗਾ, ਮਹਾਤਮਾ ਗਾਂਧੀ ਜੀ ਨੇ, ਕਿ ਦੇਖੋ, ਇਹ ਧਰਤੀ ਸਾਨੂੰ ਜੀਣ ਨੂੰ ਜਿੰਨੇ ਬੰਦੇ ਆ ਬਹੁਤ ਕੁਝ ਦੇ ਸਕਦੀ ਆ, ਪਰ ਸਾਡਾ ਲਾਲਚ ਨਹੀਂ ਖਤਮ ਕਰ ਸਕਦੀ। ਜੇ ਤੇ ਸਾਨੂੰ ਜੀਣ ਲਈ ਸਾਧਨ ਚਾਹੀਦੇ ਆ, ਉਪਜੀਵਕਾ ਚਾਹੀਦੀ ਆ, ਖਾਣ ਪੀਣ ਲਈ, ਰਹਿਣ ਲਈ ਉਹ ਚਾਹੀਦਾ, ਉਹ ਧਰਤੀ ਕੋਲ ਬਹੁਤ ਆ। ਬਿਨਾਂ ਧਰਤੀ ਨੂੰ ਤਬਾਹ ਕੀਤਿਆਂ ਉਹ ਤੁਹਾਡੇ ਕੋਲ ਧਰਤੀ ਤੁਹਾਨੂੰ ਬੜੇ ਆਰਾਮ ਨਾਲ ਪੈਦਾ ਕਰ ਸਕਦੀ ਹੈ, ਦੇ ਸਕਦੀ ਹੈ, ਪਰ ਸਾਡਾ ਲਾਲਚ ਨਹੀਂ ਸਾਨੂੰ ਛੱਡਦਾ। ਅਸੀਂ ਸਾਰੇ ਪਾਸੇ ਜਿਹੜਾ ਤਬਾਹੀ ਮਚਾਈ ਹੈ, ਇਹਦੇ ਚੋਂ ਇੱਕੋ ਹੀ ਤਰੀਕਾ ਆ ਬਾਹਰ ਆਉਣ ਦਾ ਕਿ ਸਾਡੀਆਂ ਸਰਕਾਰਾਂ ਇਸ ਨੂੰ ਸੀਰੀਅਸਲੀ ਲੈਣ। ਸਕੂਲੀ ਬੱਚੇ, ਕਾਲਜਾਂ ਦੇ ਬੱਚੇ, ਸਪੈਸ਼ਲ ਸਬਜੈਕਟ ਵੈਸੇ ਹੈਗਾ ਆ, ਪਰ ਉਹਨਾਂ ਨੂੰ ਜਾਂਚ ਸਿਖਾਈ ਜਾਏ। ਤੁਸੀਂ ਬਾਹਰ ਤੇ ਘਰ ਦੇ ਵਿੱਚ ਤੇ ਗੱਡੀਆਂ ਦਾ ਕੰਪੀਟੀਸ਼ਨ ਹੈ ਕਿ ਮੇਰੀ ਹੋਰ ਵੱਡੀ ਗੱਡੀ, ਮੇਰੇ ਕੋਲ ਜ਼ਿਆਦਾ ਵੱਡੀ, ਮੇਰੇ ਕੋਲ ਘਰ ਵੱਡਾ। ਜੇ ਤਾਂ ਤੁਸੀਂ ਬੰਦੇ ਹੀ ਦੋ ਐ ਤੇ ਇੱਕ ਕਮਰੇ 'ਚ ਰਹੋ, ਜੇ ਤੁਸੀਂ 10 ਬੰਦੇ ਆ ਤਾਂ ਉਹਨਾਂ ਨੂੰ ਤਿੰਨ ਕਮਰੇ ਦਿਓ। ਲੋੜਾਂ ਮੁਤਾਬਕ ਚੀਜ਼ਾਂ ਕਰੋ ਨਾ। ਜਿਸ ਤਰ੍ਹਾਂ ਤੁਸੀਂ ਲਾਲਚ ਨਾਲ ਜੇ ਕਰੋਗੇ ਤੇ ਇਹ ਧਰਤੀ ਤੇ ਸ਼ਾਂਤੀ ਨਹੀਂ ਹੋ ਸਕਦੀ ਔਰ ਇਹ ਧਰਤੀ ਉਜੜੂਗੀ ਉਸੇ ਤਰੀਕੇ ਨਾਲ ਜਿਵੇਂ ਇਨਸਾਨ ਧਰਤੀ ਤੇ ਵਿਰਲੇ ਵਿਰਲੇ ਮਿਲਣਗੇ। ਜਿਵੇਂ ਡਾਇਨਾਸੌਰ ਖਤਮ ਹੋ ਗਏ, ਉਹ ਇਸੇ ਕਰਕੇ ਖਤਮ ਹੋਏ ਸੀ ਕਿ ਉਹ ਜਿਹੜਾ ਉਦੋਂ ਦਾ ਵਾਤਾਵਰਨ ਸੀ ਉਹਦੇ ਮੁਤਾਬਕ ਆਪਣੇ ਆਪ ਨੂੰ ਅਨੁਕੂਲ ਫਿੱਟ ਨਹੀਂ ਕਰ ਪਾਏ। ਅਸੀਂ ਆਪਣੀ ਤਬਾਹੀ ਤੇ ਕਰਾਂਗੇ ਹੀ, ਧਰਤੀ ਨੂੰ ਕੋਈ ਬਚਾਉਣ ਦੀ ਲੋੜ ਨਹੀਂ ਹੈ, ਧਰਤੀ ਖੁਦ ਆਪਣੇ ਆਪ ਨੂੰ ਬਚਾ ਲੂਗੀ। ਧਰਤੀ, ਪਾਣੀ, ਜਲ, ਪਹਾੜ, ਜੰਗਲ, ਮੈਂ ਅੱਜ ਬੜੇ ਸੋਚ ਕੇ ਜ਼ਿੰਮੇਵਾਰੀ ਨਾਲ ਗੱਲ ਕਹਿ ਰਿਹਾ, ਉਹਨੂੰ ਅਸੀਂ ਤਬਾਹ ਤੇ ਲੱਗੇ ਹਾਂ, ਪਰ ਜੇ ਅਸੀਂ ਕਹੀਏ ਕਿ ਅਸੀਂ ਉਹਨੂੰ ਬਚਾਉਣਾ, ਉਹ ਆਪਣਾ ਬਚਾਅ ਆਪ ਕਰ ਲੂਗੀ। ਇਹੋ ਜਿਹੇ ਤੂਫਾਨ ਆਉਣਗੇ, ਇਹੋ ਜਿਹੇ ਹੜ੍ਹ ਆਉਣਗੇ, ਇਹੋ ਜਿਹਾ ਹੋਊਗਾ, ਅਸੀਂ ਲੱਭਾਂਗੇ ਨਹੀਂ, ਡੱਡੂਆਂ ਮੱਛੀਆਂ ਵਾਂਗੂ ਰੁੜਦੇ ਫਿਰਦੇ ਹੋਵਾਂਗੇ। ਉਹ ਕਹੂਗੀ ਆ ਜਾਓ ਹੁਣ ਮੇਰੇ ਮੁਕਾਬਲੇ, ਤੁਸੀਂ ਬਹੁਤ ਅੱਤ ਚੁੱਕੀ ਸੀਗੀ, ਆਓ ਮੈਂ ਤੁਹਾਨੂੰ ਹੁਣ ਸਬਕ ਸਿਖਾਉਣੀ ਆ। ਇਸ ਲਈ ਇੱਥੇ ਜੰਗਲ ਪੈਦਾ ਹੋ ਜਾਣਗੇ ਦੁਬਾਰਾ, ਜੰਗਲ ਦੁਬਾਰਾ ਦੁਬਾਰਾ ਜ਼ਿੰਦਗੀ ਸ਼ੁਰੂ ਹੋ ਜਾਊਗੀ। ਇਸ ਲਈ ਇਹ ਸਮਝੋ ਕਿ ਆਪਾਂ ਉਹ ਕੰਮ ਨਾ ਕਰੀਏ ਜਿਹੜਾ ਅਸੀਂ ਕਰਨ ਤੋਂ ਬਿਲਕੁਲ ਜੇ ਕਰਨ ਲੱਗ ਜਾਂਗੇ ਤਾਂ ਉਹ 'ਚ ਫੇਲ ਹੀ ਫੇਲ ਆ, ਆਪ ਵੀ ਖਤਮ ਹੋਵਾਂਗੇ ਤੇ ਨਾਲ ਦਿਆਂ ਨੂੰ ਵੀ ਖਤਮ ਕਰਾਂਗੇ।
ਠੀਕ ਹੈ, ਠੀਕ ਹੈ ਸਰ।
ਵੇਖੋ ਜੀ, ਵਾਤਾਵਰਨ ਨੂੰ ਸਾਫ਼ ਰੱਖਾਂਗੇ, ਆਪਣਾ ਵੀ ਥੋੜ੍ਹੀ ਸਮਝਦਾਰੀ ਵਰਤਣੀ ਪਏਗੀ, ਦਰਖਤ ਲਾਉਣੇ ਪੈਣਗੇ ਵੱਧ ਤੋਂ ਵੱਧ, ਤਾਂ ਜੀਵਨ ਵੀ ਵਧੀਆ ਰਹੇਗਾ ਜੀ, ਬਿਮਾਰੀਆਂ ਤੋਂ ਬਚਾਂਗੇ।
ਜਿਸ ਤਰ੍ਹਾਂ ਰੁੱਖ ਕੱਟੇ ਜਾ ਰਹੇ ਹੈ, ਸਾੜੇ ਜਾ ਰਹੇ ਹੈ, ਤਾਂ ਇਸ ਨੂੰ ਰੋਕਣ ਦੇ ਲਈ ਕਿਸ ਤਰ੍ਹਾਂ ਹੋਣਾ ਚਾਹੀਦਾ? ਹਰ ਵਿਅਕਤੀ ਆਪਣਾ ਕਿਸ ਤਰ੍ਹਾਂ ਯੋਗਦਾਨ ਪਾ
ਇਹ ਸਰਕਾਰ ਨੂੰ ਥੋੜ੍ਹਾ ਉਪਰਾਲਾ ਕਰਨਾ ਚਾਹੀਦਾ ਵੀ ਹਰ ਮੋਟਰ 'ਤੇ ਦੋ ਦੋ ਚਾਰ ਚਾਰ ਦਰਖਤ ਹੋਣੇ ਚਾਹੀਦੇ ਨੇ। ਜਿਵੇਂ ਆਹ ਨਸ਼ਿਆਂ ਵਿਰੁੱਧ ਲੱਗੇ ਨੇ ਤੇ ਇਹ ਵੀ ਇੱਕ ਕਾਨੂੰਨ ਬਣ ਦੇਣਾ ਤੇ ਆਪੇ ਸਭ ਕੁਝ ਹੋ ਜਾਏਗਾ।
ਜੇ ਨਸ਼ਿਆਂ ਦੇ ਖਤਮ ਲਈ ਯੁੱਧ ਦੀ ਲੜਾਈ ਕਰੀ ਜਾ ਰਹੀ ਹੈ ਸਰਕਾਰ ਵੱਲੋਂ, ਤੇ ਰੁੱਖ ਪੇੜੇ ਲਾਉਣ ਵਾਸਤੇ ਵੀ ਇੱਕ ਯੁੱਧ ਪੱਧਰ ਤੇ ਕੰਮ ਹੋਣਾ ਚਾਹੀਦਾ।
ਹਾਂਜੀ ਹਾਂਜੀ, ਯੁੱਧ ਪੱਧਰ 'ਤੇ ਕੰਮ ਹੋਣਾ ਚਾਹੀਦਾ।
ਅੱਜ ਸਮਾਜ ਸੇਵੀ ਸਰਬੱਤ ਦਾ ਭਲਾ ਸਮਾਜ ਸੇਵੀ ਸੰਸਥਾ ਵੱਲੋਂ ਜਿਹੜਾ ਇਹ ਸੈਮੀਨਾਰ ਆਯੋਜਿਤ ਕੀਤਾ ਗਿਆ, ਇਹ ਵਾਤਾਵਰਨ ਤਬਦੀਲੀਆਂ ਦੇ ਉੱਤੇ, ਕਿਉਂਕਿ ਇਸ ਵੇਲੇ ਜਿਹੜੀ ਮੌਸਮੀ ਗੜਬੜਾਹਟ ਚੱਲ ਰਹੀ ਆ, ਟੈਂਪਰੇਚਰ ਗਲੋਬਲ ਵਾਰਮਿੰਗ ਕਰਕੇ ਵੱਧ ਰਿਹਾ ਵਾ, ਮੌਸਮ ਦਾ ਕੋਈ ਪਤਾ ਨਹੀਂ ਚੱਲ ਰਿਹਾ। ਇਹ ਸਮਾਜ ਦੇ ਵਿੱਚ ਕਈ ਪੱਖਾਂ ਦੇ ਉੱਤੇ ਜਿਹੜਾ ਬੜਾ ਘਾਤਕ ਇਹਦੇ ਅਸਰ ਆ, ਖੇਤੀਬਾੜੀ 'ਤੇ ਅਸਰ ਆ, ਟੂਰਿਜ਼ਮ ਦੇ ਉੱਤੇ ਅਸਰ ਆ, ਮਨੁੱਖੀ ਜ਼ਿੰਦਗੀ ਦੇ ਵਿੱਚ ਵੀ ਇਹਦੇ ਅਸਰ ਆ। ਅਤੇ ਉਹਦੇ ਵਿੱਚ ਇਹ ਆ, ਹੋਰ ਬਹੁਤ ਸਾਰੇ ਪੱਖ ਆ ਜਿਹੜੇ ਵਿਚਾਰਨ ਵਾਲੇ, ਅਤੇ ਇੱਕ ਰੁੱਖ ਵੀ ਇੱਕ ਪੱਖ ਆ ਜਿਹੜਾ ਵਿਚਾਰਨ ਦੇ ਉੱਤੇ ਜਿਹੜੇ ਅੱਜ ਦੀ ਇਹ ਜਿਹੜੀ ਗਿਆਨ ਗੋਸ਼ਟੀ ਆ ਉਹਦੇ ਵਿੱਚ ਵਿਚਾਰ ਵਟਾਂਦਰਾ ਹੀ ਕੀਤਾ।
ਤੁਸੀਂ ਤਾਂ ਲੰਬਾ ਅਰਸਾ ਖੇਤੀਬਾੜੀ ਵਿਭਾਗ ਨਾਲ ਜੁੜੇ ਰਹੇ। ਅੱਜ ਜਿਹੜੇ ਹਾਲਾਤ ਹੈ ਖੇਤੀ ਦੇ ਔਰ ਜਿਸ ਤਰ੍ਹਾਂ ਮੌਸਮ ਤਬਦੀਲ ਹੋ ਰਿਹਾ ਹੈ, ਕਿ ਫਸਲਾਂ ਤਾਂ ਹੀ ਹੋਣਗੀਆਂ ਜੇ ਬਰਸਾਤਾਂ ਹੋਣਗੀਆਂ, ਰੁੱਖ ਹੋਣਗੇ ਸਾਡੇ, ਹੁਣ ਅੱਗੇ ਤੋਂ ਨੁਕਸਾਨ ਹੋ ਰਿਹਾ ਉਹਨਾਂ ਨੂੰ।
ਮੈਂ ਪਹਿਲਾਂ ਹੀ ਜ਼ਿਕਰ ਕੀਤਾ ਵੀ ਸਾਡੇ ਹੁਣ ਇੱਥੇ ਬੁਲਾਰਿਆਂ ਨੇ ਵੀ ਇਹ ਗੱਲ ਦੱਸੀ ਆ ਵੀ ਜਿਹੜਾ ਹੁਣੇ ਪਿੱਛੇ ਜੇ ਤੂਫਾਨ ਉੱਠ ਕੇ ਚੱਲ ਗਿਆ, ਜਿਹੜੇ ਵੱਡੇ ਵੱਡੇ ਦਰਖਤ ਸੀ ਜਾਂ ਦੂਜੇ ਦਰਮਿਆਨੇ ਦਰਖਤ ਸੀ, ਜਦੋਂ ਉਹ ਸਾਰੇ ਹੀ ਖਤਮ ਹੋ ਗਏ, ਉਹ ਇੱਕ ਵਿੰਡ ਚੀਟਰ ਸੀਗੇ, ਤੂਫਾਨ ਨੂੰ ਰੋਕਦੇ ਸੀਗੇ, ਅਤੇ ਉਹ ਸਾਰਾ ਰੁੱਖ ਜਿਹੜੇ ਆ ਵੱਡੀ ਤਾਦਾਦ ਦੇ ਵਿੱਚ ਲੱਗਣ, ਛੋਟੀ ਤਾਦਾਦ ਦੇ ਵਿੱਚ ਨਹੀਂ ਆ। ਇਹ ਤੇ ਕੁਛ ਪਰਸੈਂਟ ਰਹਿ ਗਿਆ, ਇਹਨੂੰ ਵਧਾ ਕੇ 20-22% ਰਕਬਾ ਪੰਜਾਬ ਦਾ ਕਰਨਾ ਪਊਗਾ। ਔਰ ਸਿਰਫ ਰੁੱਖ ਉੱਥੇ, ਕਿਉਂਕਿ ਉੱਥੇ ਉਹਨਾਂ ਨੂੰ ਸਮਝ ਲੱਗ ਗਈ ਅਤੇ ਉਹ ਰੁੱਖ ਲਾ ਰਹੇ ਆ। ਔਰ ਰੁੱਖਾਂ ਤੋਂ ਇਲਾਵਾ ਵੀ ਖੇਤੀਬਾੜੀ ਦੇ ਵਿੱਚ ਜੇ ਸਰਕਾਰਾਂ ਨੇ ਖੇਤੀਬਾੜੀ ਵੱਲ ਵੀ ਧਿਆਨ ਨਾ ਦਿੱਤਾ ਤੇ ਇਹਦੇ ਵੀ ਜਿਹੜੇ ਬੜੇ ਗੰਭੀਰ ਇਹ ਸਿੱਟੇ ਨਿਕਲਣਗੇ, ਕਿਉਂਕਿ ਇਹਦੇ ਨਾਲ ਭਿਆਨਕ ਬੇਰੁਜ਼ਗਾਰੀ ਪੈਦਾ ਹੋਊਗੀ, ਇਹਦੇ ਨਾਲ ਇਹ ਕਈ ਤਰ੍ਹਾਂ ਦਾ ਸੁਸਾਇਟੀ ਦੇ ਵਿੱਚ ਜਿਹੜਾ ਵਾ ਉਹ ਖਿਲਾਫ ਪੈਦਾ ਹੋਊਗਾ, ਅਤੇ ਸਰਕਾਰਾਂ ਨੂੰ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।
ਠੀਕ ਹੈ, ਠੀਕ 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 ਹੈ, thank ਵਾਤਾਵਰਨ
ਇਸ ਚੀਜ਼ ਨੂੰ ਬਚਾਉਣ ਵਾਸਤੇ ਉਪਰਾਲੇ ਕਰਨੇ ਚਾਹੀਦੇ ਨੇ। ਬਹੁਤ ਵਧੀਆ ਗੱਲ ਹੈ, ਬਹੁਤ ਸੋਹਣਾ ਉਪਰਾਲਾ ਹੈ ਲੋਕਾਂ ਨੂੰ ਜਾਗਰੂਕ ਕਰਨਾ, ਰੁੱਖਾਂ ਦੀ ਖੇਤੀ ਦੀ ਸਾਂਭ ਸੰਭਾਲ, ਜਿਸ ਤਰ੍ਹਾਂ ਰੁੱਖਾਂ ਦੀ ਸਾਂਭ ਸੰਭਾਲ ਅਤੇ ਵਾਤਾਵਰਨ ਦੀ ਸਾਂਭ ਸੰਭਾਲ ਕਰਨੀ ਬਹੁਤ
ਖੇਤਾਂ ਦੇ ਵਿੱਚ ਕਿਸਾਨਾਂ ਦੀ ਜਿਹੜੀ ਮੋਟਰਾਂ ਹੁੰਦੀਆਂ, ਵੱਟ ਹੁੰਦੇ ਆ, ਵੱਟ ਦੇ ਉੱਤੇ ਰੁੱਖ ਲੱਗਣੇ ਚਾਹੀਦੇ ਆ। ਖੇਤਾਂ ਜਿੰਨੀ ਥਾਂ ਮਿਲ ਜੇ ਉੱਥੇ ਰੁੱਖ ਲਾਉਣੇ ਚਾਹੀਦੇ ਕਿਸਾਨਾਂ ਨੂੰ।
ਬਿਲਕੁਲ ਲਾਉਣੇ ਚਾਹੀਦੇ ਨੇ ਜੀ, ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ, ਜਿੰਨਾ ਆਪਣਾ ਇਹਦੇ ਨਾਲ ਵਾਤਾਵਰਨ ਨੂੰ ਬਹੁਤ ਆਪਣਾ ਠੀਕ ਹੋ ਜਾਏਗਾ ਜੀ।
ਪ੍ਰੋਫੈਸਰ ਮਨਜੀਤ ਸਿੰਘ ਜਿਨ੍ਹਾਂ ਨੇ ਵਿਸਤਾਰ ਨਾਲ ਦੱਸਿਆ ਕਿ ਜੇ ਵਾਤਾਵਰਨ ਨੂੰ ਬਚਾਉਣਾ ਹੈ ਕਿਸ ਤਰ੍ਹਾਂ ਕੇ ਸਾਨੂੰ ਉਪਰਾਲੇ ਕਰਨੇ ਹੋਣੇ, ਨਹੀਂ ਤਾਂ ਸਾਡੇ ਆਪਣੀ ਇੱਛਾਵਾਂ ਘਟਾਉਣੀਆਂ ਹੋਣੀਆਂ, ਜਿੰਨੀ ਸਾਨੂੰ ਲੋੜ ਹੈ ਉਨੀ ਚੀਜ਼ ਦੀ ਅਸੀਂ ਵਰਤੋਂ ਕਰੀਏ, ਨਹੀਂ ਤਾਂ ਆਉਣ ਵਾਲਾ ਵਕਤ ਜਿਹੜਾ ਵਾਤਾਵਰਨ ਪ੍ਰਭਾਵਿਤ ਹੋ ਰਿਹਾ ਹੈ, ਜਿਸ ਤਰ੍ਹਾਂ ਹੁਣ ਜੂਨ ਦੇ ਮਹੀਨੇ ਵਿੱਚ ਵੀ ਕੋਈ ਗਰਮੀ ਮਹਿਸੂਸ ਨਹੀਂ ਹੁੰਦੀ, ਬਰਸਾਤਾਂ ਹੋ ਜਾਂਦੀਆਂ, ਆਉਣ ਵਾਲੇ ਵਕਤ ਦੇ ਵਿੱਚ ਕਿਸ ਤਰ੍ਹਾਂ ਕਿ ਤਬਾਹੀ ਹੋਵੇਗੀ, ਇਹ ਸਾਨੂੰ ਇਸ 'ਤੇ ਵਿਚਾਰ ਕਰਨਾ ਹੋਵੇਗਾ। ਤਾਂ ਹੀ ਅਸੀਂ ਆਉਣ ਵਾਲੀ ਪੀੜ੍ਹੀ ਨੂੰ ਸਾਨੂੰ ਰੁੱਖ ਲਾਉਣੇ ਹੋਣਗੇ, ਰੁੱਖਾਂ ਦੀ ਸੁਰੱਖਿਆ ਕਰਨੀ ਹੋਵੇਗੀ। ਜੇ ਰੁੱਖ ਨਹੀਂ ਲੱਗਣਗੇ, ਰੁੱਖਾਂ ਦੀ ਇਸ ਤਰ੍ਹਾਂ ਕਟਾਈ ਹੁੰਦੀ ਰਹੀ ਤਾਂ ਇੱਕ ਦਿਨ ਉਹ ਆਉਣਾ ਜਦ ਵਿਨਾਸ਼ ਹੋ ਜਾਣਾ। ਇਸ ਲਈ ਸਾਨੂੰ ਰੁੱਖਾਂ ਨੂੰ ਲਾਉਣਾ ਹੈ ਔਰ ਵਾਤਾਵਰਨ ਨੂੰ ਬਚਾਉਣ ਦੇ ਲਈ ਹਰ ਵਿਅਕਤੀ ਨੂੰ ਆਪਣਾ ਜਿੰਨਾ ਉਸ ਦਾ ਯੋਗਦਾਨ ਉਸਨੂੰ ਪਾਉਣਾ ਚਾਹੀਦਾ, ਤਾਂ ਕਿ ਸਮਾਜ ਨੂੰ, ਦੁਨੀਆ ਨੂੰ ਚੰਗੀ ਹਵਾ, ਸ਼ੁੱਧ ਹਵਾ ਮਿਲ ਸਕੇ, ਤਾਂ ਕਿ ਸਾਡੀ ਜ਼ਿੰਦਗੀ ਬਰਕਰਾਰ ਰਹੇ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.